ਇਹ ਮਾਨਸਾ ਮੰਡੀ ਤੇ ਹਰ ਸ਼ੁੱਕਰਵਾਰ ਨੂੰ ਇਹ ਮੰਡੀ ਮਾਨਸਾ ਲੱਗਦੀ ਆ ਤੇ ਦਿਖਾਉਨੇ ਅੱਜ ਵੀ ਕੀ ਰੇਟ 'ਚ ਪਸ਼ੂਆਂ ਦਾ ਰਹਿੰਦਾ ਤੇ ਕੀ ਰੇਟ 'ਚ ਵਿਕਦੇ ਆ। ਤੇ ਬਣੇ ਰਹੋ ਮਾਲਵਾ ਬਲੌਗਰ YouTube channel ਨਾਲ। ਕਿਹੜੇ ਭੈਣ ਭਰਾ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਦਿਖਾਉਂਦੇ ਆ ਫਿਰ ਅੱਜ ਦੇ ਰੇਟ। ਬਣੇ ਰਹੋ ਮਾਲਵਾ ਬਲੌਗਰ YouTube channel ਨਾਲ। ਵੀਰੇ, ਲੀਲੀ ਰਾਵੀ ਚ ਪੈਂਦੀ ਹੈ, ਘਰੂ ਮੱਝ ਆ ਬਾਈਆਂ ਦੀ ਤੇ ਮਗਰ ਟੇਢੇ ਕੱਟ ਵਾਲਾ ਕੱਟਾ ਹੈ। ਤੇ ਪੁੱਛਦੇ ਆ ਬਾਈਆਂ ਤੋਂ ਸਾਰੀ ਡਿਟੇਲ ਕਰਮ ਵਾਲੀ ਦੀ। ਦੇਖੋ ਅੱਖ ਦੇਖੋ ਅਹ ਕਿੰਨੀ ਸੁਨੱਖੀ ਹੈ ਮੱਝ ਦੀ। ਤੇ ਡਿਟੇਲ ਪੁੱਛਦੇ ਆ ਇਹਦੀ ਸਾਰੀ ਵੀ ਕਿੰਨੇ ਪੈਸੇ ਦੀ ਤੇ ਕਿੰਨਾ ਦੁੱਧ। ਵੀਰੇ, ਇਹਦੇ ਥੱਲੇ ਕਿੰਨਾ ਦੁੱਧ ਹੈ ਇਸ ਵੇਲੇ?
ਗਿਆਰਾਂ ਲੀਟਰ ਆ ਬਈ।
ਗਿਆਰਾਂ ਲੀਟਰ ਦੁੱਧ ਹੈ।
ਹਾਂਜੀ।
ਅੱਛਾ, ਤੇ ਕਿੰਨਵੇਂ ਸੂਏ ਆ ਇਹ?
ਦੂਜਾ ਸੂਆ।
ਦੂਜੇ ਸੂਏ ਆ?
ਤੀਜੇ ਸੂਏ ਮੰਨ ਲਾ ਗੱਭਣ ਆ ਹੁਣ ਢਾਈ ਮਹੀਨਿਆਂ ਦੀ।
ਢਾਈ ਮਹੀਨਿਆਂ ਦੀ ਗੱਭਣ ਵੀ ਹੈ?
ਹਾਂ, ਗੱਭਣ ਢਾਈ ਮਹੀਨਿਆਂ ਦੀ।
ਚੈੱਕ ਪਾਸ ਹੈ ਕਿ ਨਹੀਂ?
ਚੈੱਕ ਪਾਸ।
ਚੈੱਕ ਪਾਸ, ਠੀਕ ਹੈ। ਤਾਂ ਤੇ ਸੂਈ ਨੂੰ ਕਿੰਨਾ ਚਿਰ ਹੋਇਆ ਇਹਨੂੰ?
ਸਾਢੇ ਤਿੰਨ ਮਹੀਨੇ।
ਦੁੱਧ ਕਿੰਨਾ ਦਿੱਤਾ ਜੀ?
ਗਿਆਰਾਂ ਲੀਟਰ।
ਦੁੱਧ ਬਹੁਤ ਸੋਹਣਾ ਕਿ ਯਾਰ ਮੱਝ ਥੱਲੇ।
ਹਾਂ,
ਤੇ ਆ ਇਹਦਾ ਕੱਟਾ ਅਹ ਟੇਢੇ ਕੱਟ ਵਾਲਾ ਲੀਲੀ ਰਾਵੀ ਚ। ਤੇ ਦੇਖੋ ਬਾਈ, ਅੱਖ ਦੇਖੋ ਮੱਝ ਦੀ। ਤੇ ਇਹਦਾ ਵੀ ਟੇਢੇ ਕੱਟ ਵਾਲੀ ਲੀਲੀ ਰਾਵੀ ਚ ਪੈਂਦੀ ਹੈ। ਤੇ ਹੁਣ ਇਹਦੀ ਡਿਮਾਂਡ ਕੀ ਕਰਦੇ ਹੋ ਪੈਸੇ ਦੀ? ਹਾਂ ਵੀਰੇ, ਪਚਾਸੀ ਹਜ਼ਾਰ ਰੁਪਇਆ, ਠੀਕ ਹੈ।
ਪਚਾਸੀ ਹਜ਼ਾਰ ਰੁਪਏ।
ਲੈਣ ਦੇਣੀ ਹੈ ਮੰਨ ਲਾ।
ਲੈਣ ਦੇ ਨਹੀਂ, ਪਚਾਸੀ ਹਜ਼ਾਰ ਰੁਪਇਆ ਜਾਂਦੀ ਲੈਣਾ ਹੈ।
ਹਾਂ
ਤੇ ਇਹ ਨਹੀਂ ਹੈਗਾ ਵੀ ਟਚਕਾਰ ਆ ਗਈ।
ਹਾਂਜੀ।
ਤੇ
ਗੱਭਣਾ ਚੈੱਕ ਕਰਾ ਕੇ ਅਗਲਾ ਲੈ ਜੂ, ਸਾਡੀ ਚੈੱਕ ਪਾਸ ਹੈ, ਚੈੱਕ ਕਰਾਈ ਹੋਈ ਹੈ।
ਹੂੰ ਅੱਛਾ ਜੀ, ਠੀਕ ਹੈ। ਤੇ ਇੱਕ ਵਾਰੀ ਮੈਂ ਫੇਰ ਦਿਖਾ ਦਿਆਂ, ਮੱਝ ਬੜੀ ਸੁਨੱਖੀ ਹੈ ਤੇ ਨਾੜਾਂ ਬਣੀਆਂ ਹੋਈਆਂ ਨੇ ਦੁੱਧ ਵਾਲੀਆਂ ਲੇਵੇ ਤੇ। ਆ ਲਓ ਜੀ,
ਦੁੱਧ ਵੀ ਬਈ ਜਮਾ ਗਿਆਰਾਂ ਲੀਟਰ ਚੋ ਕੇ ਲੈ ਜਾ।
ਗਿਆਰਾਂ ਲੀਟਰ ਚੋਕੇ, ਠੀਕ ਹੈ।
ਹਾਂ,
ਗਿਆਰਾਂ ਲੀਟਰ ਬਾਈ ਕਹਿੰਦਾ ਭਾਵੇਂ ਚੋਕੇ ਲੈ ਜੇ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਇੱਕ ਵਾਰ ਦੂਰੋਂ ਦਿਖਾ ਦੇ।
ਉਹ ਨਹੀਂ ਮੰਡੀ ਵਾਲਾ ਨਹੀਂ ਕਿਹਾ ਵੀ ਅਸੀਂ ਮੰਡੀ ਵਾਲਾ ਜਮਾ ਗਿਆਰਾਂ ਲੀਟਰ ਹੁਣ ਚੋਣੇ ਆ।
ਅੱਛਾ, ਵੀ ਮੰਡੀ ਵਾਲਾ ਨਹੀਂ ਹੈਗਾ ਵੀ ਆਏ ਆਏ ਖੜਦਾ ਕੇ।
ਹਾਂ, ਮੰਡੀ ਵਾਲਾ ਨਹੀਂ ਵੀ ਆਪਾਂ ਕਹਿ ਦਈਏ ਤੇ ਹੋਵੇ ਅੱਠ ਹੀ। ਹਾਂ ਵੀ ਅੱਠ ਹੋਵੇ ਤੇ ਗਿਆਰਾਂ ਆਖੀ ਜਾਂਦੇ ਆ, ਗਿਆਰਾਂ ਹੀ ਆ ਇਹਦੇ ਥੱਲੇ ਹੁਣ।
ਹਾਂ, ਗਿਆਰਾਂ ਹੀ ਹੈ ਪੂਰਾ, ਠੀਕ ਹੈ।
ਹਾਂ,
ਆ ਲਓ ਜੀ, ਬਿਲਕੁਲ ਸੁਨੱਖੀ ਮੱਝ ਹੈ। ਲਿਆ ਮੰਡੀ ਤੇ ਮੱਝ ਤੇ ਦਿਖਾਉਂਦੇ ਆ, ਇਹਦੀ ਸਾਰੀ ਡਿਟੇਲ ਲੈ ਕੇ ਦੱਸਦੇ ਆ ਵੀ ਕਿੰਨਾ ਦੁੱਧ ਤੇ ਕੀ ਰੇਟ। ਤੇ ਇੱਕ ਵਾਰੀ ਅਡਰ ਕੁਆਲਿਟੀ ਕਰ ਲਓ ਚੈੱਕ। ਥੋੜੀ ਜਿਹੀ ਮੈਂ ਉਮਰ ਦੀ ਤਾਂ ਹੈ। ਤੇ ਸਾਰੀ ਡਿਟੇਲ ਪੁੱਛਾਂਗੇ ਵੀ ਕਿੰਨਾ ਦੁੱਧ ਤੇ ਕਿਹੜਾ ਪਿੰਡ ਤੇ ਕਿੱਥੋਂ ਆਇਆ ਤੇ ਕੀ ਅਹ, ਮੰਗਦਾ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਭਾਈ।
ਹਾਂ, ਕ- ਕਿੰਨੇ ਲੀਟਰ ਦੁੱਧ ਆ ਹੁਣ ਮੱਝ ਥੱਲੇ?
ਸੋਲਾਂ ਲੀਟਰ ਜੀ।
ਸੋਲਾਂ ਲੀਟਰ। ਕਿੰਨੇ ਕੁ ਚਿਰ ਦੀ ਸੂਈ ਆ?
ਹੋ ਗਿਆ ਜੀ ਸਵਾ ਮਹੀਨਾ।
ਸਵਾ ਮਹੀਨਾ ਹੋ ਗਿਆ ਸੂਈ ਨੂੰ। ਮਗਰ ਜਾਨਵਰ ਕੱਟਾ?
ਕੱਟਾ ਜੀ।
ਕੱਟਾ, ਠੀਕ ਹੈ। ਹੁਣ ਕੀ ਡਿਮਾਂਡ ਕਰਦੇ ਹੋ?
ਹੁਣ ਇਹਦਾ ਮੰਗਦੇ ਜੀ ਇੱਕ ਸੱਠ ਜੀ।
ਇੱਕ ਸੱਠ ਮੌਕੇ ਤੇ
ਹਾਂਜੀ, ਮੌਕੇ ਤੇ ਕਰ ਦਾਂਗੇ ਜੀ।
ਮਾਤਾ ਨਾ।
ਹਾਂਜੀ ਹਾਂ,
ਅੱਛਾ, ਇੱਕ ਸੱਠ ਤੇ ਦੁੱਧ ਕਿੰਨੇ ਲੀਟਰ?
ਸੋਲਾਂ ਲੀਟਰ ਜੀ।
ਸੋਲਾਂ ਲੀਟਰ ਦੁੱਧ। ਸੂਈ ਨੂੰ ਇੱਕ ਮਹੀਨਾ ਹੋ ਗਿਆ ਸੂਈ ਨੂੰ, ਠੀਕ ਹੈ।
ਮਹੀਨਾ ਹੋ ਗਿਆ ਜੀ, ਸਵਾ ਮਹੀਨਾ ਲਾ ਲਾ।
ਪਿੰਡ ਕਿਹੜਾ ਆਪਣਾ?
ਗੁਰਨੇ ਖੁਰਦ ਜੀ।
ਗੁਰਨੇ ਖੁਰਦ, ਠੀਕ ਹੈ। ਲੈ ਬਾਈ, ਇੱਕ ਵਾਰੀ ਮੈਂ ਫੇਸ ਅਡਰ ਕੁਆਲਿਟੀ ਕਰ ਚੈੱਕ ਕਰਵਾ ਦਿਆਂ। ਨਹੀਂ, ਆ ਲਓ ਜੀ, ਥੋੜੀ ਜਿਹੀ ਲਿੱਛੇ ਘਰ ਚ ਹੈ ਮੱਝ ਤੇ ਅੱਜ ਦੇ ਰੇਟਾਂ ਦੀ ਜਾਣਕਾਰੀ ਆ ਇਹ। ਤੇ ਲਓ ਜੀ, ਮਾਨਸਾ ਮੰਡੀ ਤੇ ਨਾ ਮੱਝ ਆਇਆ ਬਾਈ ਲੈ ਕੇ ਤੇ ਇਹਦੇ ਮਗਰ ਕ- ਕੱਟਰੂ ਹੈ ਨਾ ਕਿਹੜਾ, ਬਿਲਕੁਲ ਬੱਛਰੂ ਵਰਗਾ ਹੈਗਾ। ਤੇ ਸਾਰੀ ਡਿਟੇਲ ਪੁੱਛਦਾ ਬਾਈ ਤੋਂ ਵੀ ਇਹ ਮੱਝ ਥੱਲੇ ਕਿੰਨਾ ਦੁੱਧ ਹੈ। ਲੀਲੀ ਰਾਵੀ ਚ ਪੈਂਦੀ ਆ ਬਾਈ?
ਨਹੀਂ ਲਿਆ ਵੀ ਤੂੰ।
ਲੀਲੀ ਰਾਵੀ ਚ, ਲੀਲੀ ਰਾਵੀ ਚ ਪੈਂਦੀ ਹੈ। ਤੇ ਸਾਰੀ ਡਿਟੇਲ ਪੁੱਛਦਾ ਬਾਈ ਤੋਂ। ਆ ਦੇਖੋ, ਲੈ ਬਾਈ ਤੋਂ ਤੋਰਾ ਤਰਾ ਕਰਾਉਣਾ ਚੱਕ, ਲੈ ਤੋਰ ਦੇ ਬਾਈ। ਤੇ ਦਿਖਾਉਂਦੇ ਆ ਬਾਈ, ਬਿਲਕੁਲ ਨਗੀਨਾ, ਉਮਰ ਦੀ ਤਾਂ ਹੈ ਤੀਜੇ ਚੌਥੇ। ਤੇ ਚੱਲ ਮਾੜਾ ਜਿਹਾ ਮਾਰੀ ਡੈਂਡਕਾ, ਕਿਹੜਾ ਡਰਦੀ ਆ ਵੀਰੇ। ਚੱਲ ਵੀ ਦਿਖਾਉਂਦੇ ਆ ਕਰਮ ਵਾਲੀ ਤੇ ਗਏ ਭਲਾ ਥਣ ਬਿਲਕੁਲ ਸੁਨੱਖਾ ਤੇ ਅਡਰ ਕੁਆਲਿਟੀ ਕਰ ਲਓ ਚੈੱਕ ਇੱਕ ਵਾਰੀ। ਲੀਲੀ ਰਾਵੀ ਪੈਂਦੀ ਆ, ਲੰਮੀ ਪੂਛ ਤੇ ਚਿੱਟੇ ਖੁਰ ਤੇ ਅੱਖ ਬਿੱਲੀ। ਤੇ ਆ ਲਓ ਜੀ, ਸਾਰੀ ਡਿਟੇਲ ਪੁੱਛਦਾ ਬਾਈ ਤੋਂ ਵੀ ਕਿੰਨੇ ਪੈਸੇ ਦੀ ਤੇ ਕਿੱਥੋਂ ਆਇਆ। ਤੇ ਬੰਨ ਲਾ ਬਾਈ ਵੀਰਾ ਓਏ। ਲੈ, ਕਰੋ ਜੀ ਅਡਰ ਕੁਆਲਿਟੀ ਚੈੱਕ ਇੱਕ ਵਾਰੀ, ਇੱਕ ਵਾਰੀ ਫੇਰ ਦਿਖਾ ਦਿਆਂ ਤੁਹਾਨੂੰ ਆਰਡਰ ਮੈਂ। ਇਹ ਆ ਲਓ। ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਹੈ?
ਸੱਚੀ ਕੋਟੜਾ ਜੀ ਫਿੱਕੀ।
ਕੋਟੜਾ ਭੀਖੀ ਕੋਲੇ। ਅੱਛਾ, ਉਹਦੀ ਡਿਟੇਲ ਦੱਸ ਮੱਝ ਦੀ ਵੀ ਇਹ ਕਿੰਨੇ ਚਿਰ ਅਹ, ਦੀ ਸੂਈ ਹੈ?
ਦਸ ਨਹੀਂ ਸੂਈ।
ਦਸ ਦਿਨਾਂ ਦੀ। ਤੇ ਉਹ ਸੀਵਨ ਕਿਹਦਾ ਲੱਗਿਆ ਸੀ? ਆਮ ਹੀ ਟੀਕਾ ਭਰਾਇਆ ਸੀ?
ਆਮ ਆਮ ਹੀ ਟੀਕਾ ਭਰਾ।
ਟੀਕਾ ਭਰਾਇਆ ਸੀ। ਅੱਛਾ, ਤੇ ਹੁਣ ਕਿੰਨੇ ਲੀਟਰ ਦੁੱਧ ਹੈ ਥੱਲੇ?
ਤੇਰਾਂ ਲੀਟਰ ਹੈ ਜੀ।
ਤੇਰਾਂ ਲੀਟਰ। ਤੇ ਰੇਟ ਇਹਦਾ ਕੀ ਕਰਦੇ ਹੋ?
ਇੱਕ ਤੀਹ ਮੰਗੇ।
ਇੱਕ ਤੀਹ ਮੌਕੇ ਤੇ?
ਹਾਂ ਜੀ, ਮੌਕੇ ਤੇ ਹੈਗਾ ਗਿਆਰਾਂ ਬਾਰਾਂ ਤਿਆਰ ਹੈਗਾ।
ਅੱਛਾ, ਤੇ ਕੁਛ ਨਹੀਂ ਰੇਟ ਚ ਮੌਕੇ ਤੇ ਕਰੋਗੇ ਕੁਛ ਛੋਟ ਰੇਟ ਚ?
ਫਿਰ ਇੱਕ ਮੌਕਾ ਦੱਸੂ ਜੀ ਮੌਕਾ
ਮੌਕਾ ਠੀਕ ਹੈ। ਤੇ ਬਈ ਇੱਕ ਵਾਰੀ ਫਿਰ ਮੱਝ ਦਿਖਾ ਦੇ। ਤੇ ਆ ਲਓ ਜੀ। ਕੀ ਆਹਾ ਇਹ? ਅੱਛਾ, ਅੱਖ ਠੀਕ ਹੈ, ਠੀਕ ਹੈ।
ਅੱਖ
ਕਿੰਨੇ ਚਿਰ ਦੀ ਹੋ ਗਈ ਇਹ?
ਇਹ ਡੇਢ ਸਾਲ ਦੀ ਹੋ ਗਈ।
ਡੇਢ ਸਾਲ ਦੀ। ਤੇ ਹੈ ਖੀਰੀ ਹੈ, ਠੀਕ ਹੈ।
ਖੀਰੀ ਹੈ।
ਹੁਣ ਕਿੰਨੇ ਪੈਸੇ ਮੰਗਦਾ ਹੁਣ?
ਗੋਲਡਨ ਬੁੱਲ ਦਾ ਕੱਟਾ ਤੋਂ
ਹੂੰ? ਇੱਕ ਵਾਰੀ ਯਾਰ ਬੂਰੀ ਦਿਖਾ ਦਿਆਂ ਕੱਟੀ। ਤੇ ਸਤਿ ਸ਼੍ਰੀ ਅਕਾਲ ਬਾਈ, ਕਿਹੜਾ ਪਿੰਡ ਆਪਣਾ?
ਪਿੰਡ ਦਾ ਫਲੇਟ ਆ।
ਲੇੜਾ। ਕਿੰਨੇ ਚਿਰ ਦੀ ਆ ਕੱਟੀ ਹੁਣੇ?
ਇਹ ਡੇਢ ਸਾਲ ਦੀ ਆ।
ਕਿੰਨੇ ਪੈਸੇ ਮੰਗਦਾ? ਸੱਚੀ ਗੱਲ,
ਮੁੱਲ ਦਾ ਪੈਂਤੀ ਹਜ਼ਾਰ ਕਰਦਾ,
ਲੈਣ ਦੇਣ।
ਤੀਹ ਦੇ ਦਾਂਗੇ।
ਤੇ ਮੋਬਾਈਲ ਨੰਬਰ ਬੋਲ ਤੇਰਾ।
ਬਾਹਠ ਅੱਠ ਛਿਆਲੀ ਜ਼ੀਰੋ ਅਠਾਰਾਂ,
ਇਹ ਦੁਬਾਰੇ ਬੋਲ ਛਮਾਰ ਕੇ।
ਬਾਹਠ ਅੱਠ ਛਿਆਲੀ ਜ਼ੀਰੋ ਅਠਾਰਾਂ ਅਠੱਤੀ।
ਠੀਕ ਹੈ। ਲੈ ਬਾਈ, ਕੋਈ ਕੱਟੀ ਕਿੰਨੇ ਚਿਰ ਦੀ ਹੋ ਗਈ ਭਲਾ ਇਹ? ਡੇਢ ਸਾਲ ਦੀ, ਠੀਕ ਹੈ। ਅੱਛਾ, ਦਿਖਾਈ ਮਾੜਾ ਜਿਹਾ, ਕਰਾਈ ਚੈੱਕ।
ਤੇ ਆ ਦੇਖੋ ਯਾਰ, ਠੰਡੀ ਸੀਲ ਕੱਟੀ ਆ। ਦੇਖ ਥਣੀਆਂ ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਹੋਈਆਂ। ਯਾਰ ਰੇਟ ਕੋਈ ਵਾਲਾ ਨਹੀਂ, ਜਾਇਜ਼ ਹੈ।
ਜੈ ਜੈ ਗੋਲਡਨ ਬੁੱਲ ਦੀ ਕੱਟੀ ਆ।
ਹੂੰ, ਕਿਹੜੀ ਦੀ?
ਗੋਲਡਨ ਬੁੱਲ ਦੀ, ਪੈਰ ਟੁੱਟੇ ਨੇ ਦੇ।
ਅੱਛਾ,
ਇੱਧਰ ਲਿਬੜ ਰਿਹਾ ਪੈਰ ਤਾਂ ਕਰਕੇ।
ਚਲੋ ਇਹ ਤਾਂ ਫਿਰ ਨਵਾਈ ਨੂੰ ਨਹੀਂ ਜਾਂਦੀ, ਅੱਜ ਕੱਲ ਸਿਆਲ ਦੀ ਰੁੱਤ ਹੈ। ਠੀਕ ਆ, ਤਾਂ ਉਹ ਬਾਈ ਦੀ ਆ ਸਾਹਮਣੇ, ਪੁੱਛ ਲਾ ਬਾਈ, ਗਾਹਕ ਬਹੁਤ ਲੱਗਦੇ ਆ ਕੱਟੀ ਤੇ। ਦੀ ਝੋਟੀ ਹੈ, ਬਾਈ ਕਹਿੰਦਾ ਫਤਿਹਾਬਾਦ ਤੋਂ ਆਏ ਆਂਗੇ। ਤੇ ਲੈ ਤੋਰ ਬਾਈ ਇੱਕ ਥੋੜਾ ਜਿਹਾ ਕਿਰਾ, ਕੱਦ ਛੋਟਾ, ਬਿਲਕੁਲ ਪਹਿਲਣ ਹੈ। ਤੇ ਇੱਕ ਵਾਰੀ ਥਣੀਆਂ ਥੋੜੀਆਂ ਦਿਖਾ ਦਈਏ, ਪੂਰਾ ਸੋਹਣਾ ਝੋਟਾ ਬਣਿਆ ਹੋਇਆ। ਤੇ ਆ ਕਰ ਲਓ ਜੀ ਅਡਰ ਕੁਆਲਿਟੀ ਕਰ ਲਓ ਚੈੱਕ ਮੱਝ ਦੀ, ਤੇ ਫੇਸ ਕਰੋ ਇੱਕ ਵਾਰੀ ਚੈੱਕ ਝੋਟੀ ਦਾ। ਤੇ ਹਾਂ, ਦੋ ਦੰਦ ਹੈ, ਠੀਕ ਹੈ।
ਉਹੀ ਦੰਦ ਹੈ ਬਾਈ, ਉਹੀ ਦੰਦ ਹੈ।
ਇੱਕ ਵਾਰ ਕੋਈ ਨਹੀਂ, ਬਛਰੂ ਇਹਦਾ ਕਟਰੂ ਦਾ ਕਰਦੀ ਹੈ। ਚੱਲ ਬੰਨ ਉੱਥੇ, ਕੋਈ ਨੀ ਕਰਦੇ ਆ ਗੱਲ।
ਆ ਕੱਟੀ ਕੱਟੀ ਹੈ ਪਿੱਛੇ।
ਮਗਰ ਕੱਟੀ ਆ ਇਹਦੇ। ਕਾਹ ਦਿਨਾਂ ਦੀ ਸੂਈ ਆ?
ਕੋਈ ਬਾਰਾਂ ਤੇਰਾਂ ਦਿਨਾਂ ਦੀ ਹੋ ਗਈ ਵੀਰੇ।
ਬਾਰਾਂ ਤੇਰਾਂ ਦਿਨਾਂ ਦੀ ਸੂਈ ਆ, ਠੀਕ ਹੈ। ਤੇ ਮਗਰ ਕੱਟੀ, ਤੇ ਦੁੱਧ ਕਿੰਨੇ ਲੀਟਰ ਹੋਣੇ ਥੱਲੇ?
ਦੁੱਧ ਦਸ ਗਿਆਰਾਂ ਕਿਲੋ ਹੈ ਵੀਰੇ।
ਦਸ ਗਿਆਰਾਂ ਲੀਟਰ, ਗਿਆਰਾਂ ਕਿਲੋ, ਠੀਕ ਹੈ।
ਹਾਂਜੀ, ਗਿਆਰਾਂ ਕਿਲੋ ਦੁੱਧ ਖੁੱਲਾ। ਲੇਵਾ ਥੋੜਾ ਪੱਕਾ ਹੈ, ਦੁੱਧ ਗਿਆਰਾਂ ਕਿਲੋ ਤਿਆਰ ਹੈ।
ਹਾਂ, ਅੱਛਾ, ਤੇ ਰੇਟ ਕੀ ਕਰਦਾ ਹੁਣ?
ਮੁੱਲ ਪਚਾਨਵੇਂ ਹਜ਼ਾਰ ਕਰਦੇ, ਨੱਬੇ ਹਜ਼ਾਰ ਦੇ ਆਂਦੇ।
ਨੱਬੇ ਦੀ ਦੇ ਦੋਗੇ? ਪਚਾਨਵੇਂ ਕਰਦੇ ਹੋ, ਠੀਕ ਹੈ। ਤੇ ਆਏ ਕਿੱਥੋਂ ਤੁਸੀਂ?
ਫਤਿਹਾਬਾਦ ਤੋਂ।
ਫਤਿਹਾਬਾਦ ਤੋਂ, ਠੀਕ ਹੈ ਬਾਈ, ਫਤਿਹਾਬਾਦ ਤੋਂ ਆਇਆ ਬਾਈ। ਤੇ ਇੱਕ ਵਾਰੀ ਮੈਂ ਝੱਟੀ ਦਾ ਫੇਰ ਦਿਖਾ ਦਿਆਂ, ਛੋਟੀਆਂ ਛੋਟੀਆਂ ਥਣੀਆਂ, ਪਹਿਲਣ ਝੋਟੀਆਂ, ਛੋਟੇ ਜਿਹੇ ਕੱਦ ਦੀ। ਲੈ ਜੀ ਕਰੋ ਚੈੱਕ। ਇੱਕ ਦਸ ਇਸ ਮੱਝ ਦਾ ਵਪਾਰੀ ਲੱਗਿਆ ਹੋਇਆ, ਦੇਖਦੇ ਹਾਂ ਕੀ ਰੇਟ ਨਿਕਲਦਾ। ਚੁਰਾਨਵੇਂ ਹਜ਼ਾਰ ਲੱਗ ਗਿਆ ਮੱਝ ਤੇ ਕਰਮਾਂ ਤੇ। ਦੇਖਦੇ ਹਾਂ ਕਿੰਨੇ ਕੁ ਦਿਨ ਦੀ ਸੂਈ ਤੇ ਕਿੰਨਾ ਦੁੱਧ। ਮੰਡੀ ਤੇ ਜ਼ਿਆਦੇ ਲੀਲੀ ਰਾਵੀ ਵੀ ਕਵਰ ਕੀਤੀਆਂ ਨੇਗੀਆਂ। ਇੱਕ ਮੱਝ ਹੋਰ ਮਾਨਸਾ ਹੈਗੀ ਲੀਲੀ ਰਾਵੀ ਵਿੱਚ, ਦਿਖਾਉਂਦੇ ਆਂਗੇ। ਤੇ ਇਹਦੇ ਮਗਰ ਜਾਨਵਰ ਵੀ ਲੀਲੀ ਰਾਵੀ ਵਿੱਚ ਆ, ਕੱਟੀ ਹੈ। ਕਿੰਨੇ ਕੁ ਦਿਨਾਂ ਦੀ ਹੈ ਬਾਈ ਸੂਈ ਇਹ? ਪੰਦਰਾਂ ਦੀ। ਆਮ ਇਹ ਸਾਨ ਤੋਂ ਹੀ ਕਰਵਾਈ ਸੀ, ਸਮਰਾਈ ਸੀ ਕਿ ਕੋਈ ਸੀਮਨ ਸੀ? ਕੁਛ ਪਤਾ ਵੀ ਸਾਨ ਬਾਰੇ? ਇੰਨਾ ਨਹੀਂ, ਬਸ ਆਮ ਹੀ ਟੀਕਾ ਭਰਾਇਆ ਸੀਗਾ। ਠੀਕ ਹੈ। ਤੇ ਕੈ ਲੀਟਰ ਦੁੱਧ ਕੱਢਦੀ ਆ ਹੁਣ ਇਹ ਮੱਝ? ਬਾਰਾਂ ਲੀਟਰ, ਬਾਰਾਂ ਲੀਟਰ ਦੁੱਧ ਕੱਢਦੀ ਆ, ਠੀਕ ਹੈ। ਤੇ ਸੂਏ ਕਿਵੇਂ ਹੋਊ ਬਾਈ ਇਹ? ਤੀਜੇ ਸੂਏ। ਕੋਈ ਇਹਦੀ ਤਾਰੀਫ ਵਗੈਰਾ ਆਪਦੀ ਜਮਾ ਕਰਦੀ ਆ ਸੇਮ? ਅੱਛਾ, ਤੇ ਇਹਦੇ ਰਿਕਾਰਡ ਇਹਦੀ ਮਾਂ ਦਾ ਕੋਈ ਹੈ ਕਿ ਨਹੀਂ? ਐਡਾ ਲੰਮਾ ਨਹੀਂ ਜਾਂਦੇ ਪਿੰਡਾਂ ਵਾਲੇ, ਤੈਨੂੰ ਪਤਾ ਹੀ। ਹਾਂ, ਤੇ ਠੀਕ ਹੈ। ਹੁਣ ਇਹਦੀ ਡਿਮਾਂਡ ਕੀ ਕਰਦੇ ਹੋ? ਸਹੀ ਸਹੀ ਹੈ ਇੱਕ ਲੱਖ ਸੋਲਾਂ, ਤੇ ਮੌਕੇ ਤੇ ਕੁਛ ਮਾਨ ਤਾਨ ਮਾੜਾ ਮੋਟਾ ਹੋ ਜੂ। ਲੈ ਇੱਕ ਵਾਰ ਦਿਖਾ ਦਿਆਂ। ਤੇ ਦੁੱਧ ਕਿੰਨੇ ਲੀਟਰ ਦੱਸਿਆ ਸੀ? ਬਾਰਾਂ ਲੀਟਰ ਦੁੱਧ ਆ ਬਾਈ। ਤੇ ਸੂਏ ਕਿਵੇਂ? ਤੀਜੇ ਸੂਏ ਆ, ਠੀਕ ਹੈ। ਤੇ ਆ ਮਗਰ ਕੱਟੀ ਹੈ, ਕੱਟੀ ਬਹੁਤ ਸੁਨੱਖੀ ਹੈ। ਤੇ ਆ ਲਓ ਜੀ, ਵਪਾਰੀ ਲੱਗਿਆ ਹੋਇਆ, ਹੋ ਸਕਦਾ ਵੀ ਜੇ ਇੱਕ ਵਾਰੀ ਤੋਰਾ ਤਰਾ ਕਰ ਲਓ ਝੋਟੀ ਦਾ ਚੈੱਕ।
ਅਡਰ ਕੁਆਲਿਟੀ ਸੁਨੱਖੀ ਬਣਾਈ ਹੋਈ ਹੈ ਮੱਝ ਦੀ। ਫੇਸ ਕਰ ਲਓ ਇੱਕ ਵਾਰੀ ਕਰਮ ਵਾਲੀ ਦਾ, ਜੇ ਸਿੰਗ ਖੁੱਲੇ ਨੇ ਤੇ ਇੱਕ ਵਾਰੀ ਫੇਰ ਦਿਖਾ ਦੇਣੇ। ਆ ਜਾ ਸੋਹਣਿਆ, ਤੇ ਫੇਸ ਕੁਆਲਿਟੀ ਕਰੋ ਮੱਝ ਦੀ ਚੈੱਕ। ਹਰਿਆਣੇ ਵਾਲੀ ਹੈ?
ਇਹ ਰਾਜਸਥਾਨ ਦੀ ਹੈ।
ਰਾਜਸਥਾਨ ਦੀ, ਠੀਕ ਹੈ। ਤੇ ਤੇਰੇ ਕੋਲ ਕਿਵੇਂ ਆ ਗਈ ਅੱਜ?
ਯਾਰ ਰਾਣੇ ਦਾ ਰਾਜਸਥਾਨ ਤੋਂ ਲੈ।
ਲਾਣੇਦਾਰ ਲੈ ਕੇ ਆਉਂਦਾ ਰਾਜਸਥਾਨ ਚੋਂ। ਲੈ ਬਾਈ ਰਾਜਸਥਾਨ ਚੋਂ ਲਿਆਉਂਦਾ, ਕਹਿੰਦਾ ਸਾਡਾ ਲਾਣੇਦਾਰ ਮੱਝਾਂ, ਤੇ ਬਾਈ ਕੋਲੇ ਮੱਝਾਂ ਬੜੀਆਂ ਸ਼ੌਕੀਨ ਨੇ। ਤੇ ਇੱਕ ਵਾਰੀ ਨਾ ਅਡਰ ਕੁਆਲਿਟੀ ਕਰੋ ਮੱਝ ਦੀ ਚੈੱਕ। ਮੁੱਠੀ ਥਣ ਗੈਪ ਵਾਲਾ ਲੱਗਿਆ ਹੋਇਆ, ਲੰਮੀ ਪੂਛ। ਤੇ ਆ ਜਾ ਮੋੜ ਲਿਆ ਪੁੱਛ ਤੇ ਪੁੱਛਦਾ ਇਹਦੀ ਸਾਰੀ ਡਿਟੇਲ ਵੀ ਕਿੰਨੇ ਪੈਸੇ ਮੰਗਦਾ ਤੇ ਕਿੰਨਾ ਦੁੱਧ। ਲਬਾਨੇ ਨੂੰ ਕਿਰਾ ਸੋਹਣਿਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਅੱਛਾ, ਹੁਣ ਦੱਸੋ ਵੀ ਕਿਹੜਾ ਪਿੰਡ ਆਪਣਾ?
ਭਵਾਨੀਗੜ੍ਹ ਆਈ ਆਪਣਾ।
ਭਵਾਨੀਗੜ੍ਹ। ਤੇ ਇਹ ਮੱਝ ਥੱਲੇ ਕਿੰਨੇ ਲੀਟਰ ਦੁੱਧ ਆ ਹੁਣ?
ਇਹ ਸੋਲਾਂ ਕਿਲੋ ਦੁੱਧ ਆ ਜੀ।
ਸੋਲਾਂ ਲੀਟਰ। ਤੇ ਮਗਰ ਬੱਚਾ ਕੀ ਹੈ ਇਹਦੇ?
ਬੱਚਾ ਮਗਰ ਕੱਟਾ ਜੀ।
ਕੱਟਾ ਇਹਦੇ। ਤੇ ਸੂਈ ਨੂੰ ਕਿੰਨੇ ਚਿਰ ਹੋਇਆ?
ਸੂਈ ਨੂੰ ਹੋ ਗਈ ਜਿਹਨੂੰ ਪੱਚੀ ਛੱਬੀ ਦਿਨ ਜੀ।
ਪੱਚੀ ਛੱਬੀ ਦਿਨ। ਤੇ ਠੀਕ ਹੈ। ਤੇ ਹੁਣ ਡਿਮਾਂਡ ਕੀ ਕਰਦੇ?
ਡਿਮਾਂਡ ਮੁੱਲ ਤਾਂ ਇੱਕ ਪੈਂਤੀ ਕਰਦੇ ਜੀ ਇਹਦਾ,
ਹੂੰ, ਮੌਕੇ ਤੇ ਪੱਚੀ ਦੀ ਦੇ ਦਿਆਂਗੇ, ਠੀਕ ਹੈ।
ਪੱਚੀ ਦੀ ਦੇ ਦਾਂਗੇ ਜੀ।
ਤੇ ਆ ਲਓ ਜੀ ਮੋਬਾਈਲ ਨੰਬਰ, ਕੋਈ ਨਹੀਂ ਸੰਪਰਕ ਕਰਾ ਦਿਆਂਗੇ ਬਾਈਆਂ ਨਾਲ। ਤੇ ਹਾਂ, ਹੂੰ, ਅੱਛਾ, ਇੱਕ ਵਾਰੀ ਫਿਰ ਬੋਲੋ।
ਮੋਬਾਈਲ ਨੰਬਰ ਆਪਣਾ ਵੀਰੇ ਇਕਾਨਵੇਂ ਚਾਰ ਛੱਤੀ ਸਤਾਹਠ ਹਜ਼ਾਰ, ਇਕਾਨਵੇਂ ਚਾਰ ਛੱਤੀ ਸਤਾਹਠ ਹਜ਼ਾਰ।
ਹੂੰ, ਠੀਕ ਹੈ। ਇਹ ਆ ਲਓ ਬਾਈ, ਕਹਿੰਦਾ ਰਾਜਸਥਾਨ ਦੀ ਮੱਝ ਆ ਬਾਈ, ਹੈ ਵੀ ਗੱਲ ਸਿਰਾ ਜਮਾ। ਸਾਰੀ ਡਿਟੇਲ ਦੇਖ ਪੁੱਛਦਾ ਇਹਦੀ ਵੀ ਤੇ ਦਿਖਾਉਂਦੇ ਆ ਤੈਨੂੰ ਹੀਰਾ। ਤੇ ਆ ਲਓ ਜੀ, ਇੱਕ ਵਾਰੀ ਕੁਆਲਿਟੀ ਚੈੱਕ ਕਰੋ ਮੱਝ ਦੀ ਤੁਸੀਂ।
ਹੁਣ ਬੰਨ ਲਾ ਬਾਈ, ਹੁਣ ਬਾਈ ਬੰਨ ਲੈ। ਓ ਯਾਰ ਕਿਉਂ
ਮੇਰੇ ਵਾਲੇ ਬੰਦੇ ਹੋ ਕੰਜਰ ਦਿਓ, ਹਣੇ ਖਾ ਲਈਏ ਪੰਜ ਸੌ ਰੁਪਇਆ।